ਮੇਰੇ ਵਾਲੇ ਮੰਜੇ ਤੇ ਤਾਂ ਨਹੀਂ ਬੈਠੇ? ਬੈਠੇ ਹੋ ਵੀ ਨਾ। ਗੋਲੀ ਐਸੀ ਥਾਂ ਤੇ ਮਾਰੂੰਗਾ ਵੀ ਸੱਜੇ ਪੁੜੇ ਨਾਲ ਖੱਬਾ ਪੁੜਾ ਮੈਚ ਨਹੀਂ ਹੋਣਾ। ਨਹੀਂ ਤਾਂ ਤੇਰੇ ਗੁਲਾਬੀ ਕੱਛਾ ਪਵਾ ਕੇ ਉਹਦੇ ਪਿੱਛੇ ਲਿਖਣਾ ਸੀਗਾ ਜੀ ਆਇਆਂ ਨੂੰ।
ਵਾਸ਼ਿੰਗ ਵਾਲਾ
ਆ ਮੈਂ ਕਿਹੜਾ ਗੇਜੇ ਵਾਂਗੂ, ਮੈਂ ਕਿਹੜਾ ਗੇਜੇ ਨਾਲੋਂ ਘੱਟ ਆ। ਬਾਈ ਜੀ ਮਾਰਿਆ, ਜੱਗਾ ਠੋਕਿਆ, ਲੀਲੀ ਫੀਲੀ ਭੜਕਾਏ। ਆਹੀਂ ਤਾਂ ਮੈਨੂੰ ਕਹਿੰਦੇ ਆ Pamma washing powder, washing powder Pamma, ਦੂਧ ਸੀ ਸਫੇਦੀ ਪੰਮਾ ਲੈ ਆਏ।
ਵਾਹ।
ਇਹਦਾ ਨਾਂ ਸੀਟੀ ਆ। ਇਹ ਕਈ ਤਰ੍ਹਾਂ ਦੀਆਂ ਸੀਟੀਆਂ ਵਜਾ ਲੈਂਦਾ। ਜਿਹੜੀ ਸੀਟੀ ਇਹਦੀ ਮੈਂ ਵਜਾਉਣੀ ਆ ਨਾ, ਉਹ ਨਹੀਂ ਇਹਨੂੰ ਆਉਂਦੀ। ਆਪਾਂ ਤਾਂ ਬਾਈ ਜੀ ਵਰਗੇ ਤੇ ਜੱਗੇ ਜੁੱਗੇ ਵਰਗੇ ਲੱਭੀ ਦੇ ਵੀ ਕਿਹੜੇ ਬੰਦੇ ਗਲਤ ਕੰਮ ਕਰਦੇ ਉਹ ਭੜਕਾਈਏ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਵੀਰੇ, ਸਤਿ ਸ਼੍ਰੀ ਅਕਾਲ
ਤੇ ਅੱਜ ਜੋ ਟ੍ਰੇਲਰ ਰਿਲੀਜ਼ ਹੋਇਆ ਹੈ, ਉਹਦੇ 'ਚ ਚ- ਚਲੋ ਅੱਜ ਜੋ ਆਪਾਂ ਮਿਲੇ ਆ, ਤਾਂ ਇਹਦੇ ਵਿੱਚ ਤੁਹਾਡੇ ਵਾਲਾ ਰੋਲ ਦੇਖ ਕੇ ਇੱਕਦਮ ਝਕਾਸ, ਕੀ ਕਹਿਣਾ ਸਰ?
ਜੀ। ਟ੍ਰੇਲਰ ਤਾਂ ਬਹੁਤ ਦਿਨਾਂ ਦਾ ਰਿਲੀਜ਼ ਹੋਇਆ। ਜੀ ਜੀ ਜੀ, thank you ਜੀ। ਬਸ ਵੀਰੇ thank you, Gippy ਬਾਈ ਜੀ ਦਾ thank you ਜਿਨ੍ਹਾਂ ਨੇ ਮੇਰੇ ਤੇ ਇੰਨਾ ਵਿਸ਼ਵਾਸ ਕੀਤਾ, ਔਰ thank you sorry audience ਜੇ ਦੇਖਣ ਆਉਂਦੇ, ਇੰਨਾ ਪਿਆਰ ਦਿੰਦੇ, ਔਰ thank you ਤੁਹਾਡੇ ਭਰਾਵਾਂ ਦਾ, ਤੁਹਾਡੇ ਸਾਰੇ ਜਿੰਨਾ ਮੀਡੀਆ ਮੇਰੀ ਬਹੁਤ ਸਪੋਰਟ ਕਰਦਾ। ਮੈਨੂੰ ਕਦੇ ਵੀ ਨਿਰਾਸ਼ਾ ਨਹੀਂ ਹੋਈ, ਮੈਨੂੰ ਕਦੇ ਵੀ ਇਹ ਨਹੀਂ ਹੋਇਆ ਵੀ ਜੇ ਕਿਤੇ ਜਿਹੜਾ ਉਹ ਥੰਮ ਜਿਹਾ ਲਾਉਂਦੇ ਹੁੰਦੇ ਆ ਵੀ ਐਨੇ ਕਿਹਨੂੰ ਕੀ ਕਿਹਾ, ਉਹ ਜਿਹੜੇ ਲਾਉਂਦੇ ਆ ਨਾ, ਮੈਂ ਉਹਨਾਂ ਨੂੰ ਕਹਿੰਦਾ ਨਾ ਵੀਰੇ ਐਂ ਤਾਂ ਲਾਉਂਦੇ, ਕਹਿੰਦੇ ਨਹੀਂ ਭਾਜੀ ਤੁਹਾਡਾ ਨਹੀਂ ਲਾਉਂਦੇ, ਹਨਾ।
ਹੂੰ ਹੂੰ
ਉਹ ਇਸ ਕਰਕੇ ਮੈਂ ਜਿਹੋ ਜਿਹਾ ਮੈਂ ਹੈਗਾ, ਮੇਰੇ ਨਾਲ ਸਾਰੇ ਉਵੇਂ ਹੀ ਵਰਤਦੇ ਆ ਔਰ ਬਹੁਤ ਪਿਆਰ ਦਿੰਦੇ ਆ।
ਭਾਜੀ, ਦੇਸੀ ਬੰਦਾ ਦੇਸੀ ਜ਼ਿੰਦਗੀ 'ਚ ਹੋਣਾ ਚਾਹੀਦਾ ਮੇਰੇ ਸਾਹ, ਜਿਵੇਂ ਤੁਸੀਂ ਰਹਿੰਦੇ ਹੋ ਤੇ ਤੁਹਾਡਾ ਜਿਵੇਂ ਕਰੈਕਟਰ ਹੁੰਦੇ ਨੇ, ਇੱਕਦਮ ਬੰਦੇ ਨੂੰ ਨਾ ਅੰਦਰ ਉਹ ਲੱਗਦਾ ਯਾਰ ਬੰਦਾ
ਸਰ, ਫਿਲਮ ਵਿੱਚ
ਨਹੀਂ, ਹਾਂ ਨਹੀਂ, ਆਪਾਂ ਦੇਸੀ ਆ, ਆਪਾਂ ਪੰਜਾਬ ਵਾਲੇ
ਤਾਂ
ਨਹੀਂ, ਕਹਿੰਦੇ ਪੰਮੇ ਨੂੰ ਪੰਮੀ ਦਾ ਦੁੱਖ ਲੱਗਿਆ ਸੀ, ਕਹਿੰਦੇ ਅਖੀਰਲੇ ਦਿਨ ਇਹ ਨੰਬਰ ਨੰਬਰ ਆਈ ਮਾਰੀ।
ਆ, ਇੱਥੋਂ ਦੇ ਰਹਿਣ ਵਾਲੇ। ਅੱਛਾ, ਉਹ ਨਹੀਂ, ਉਹ ਤਾਂ ਉਹੀ ਚੌੜ ਵਾਲੀਆਂ ਗੱਲਾਂ। ਨਹੀਂ, ਮੇਰੇ ਨੂੰ ਤੁਹਾਨੂੰ ਲੱਗਦਾ ਵੀ ਮੈਨੂੰ ਕਿਸੇ ਪੰਮੀ ਪੁੰਮੀ ਦੀ ਭਾਲ ਹੋਣੀ ਆ?
ਤੁਸੀਂ ਦੱਸ ਸਕਦੇ ਹੋ।
ਆਪਾਂ ਤਾਂ ਬਾਈ ਜੀ ਵਰਗੇ ਤੇ ਜੱਗੇ ਜੁੱਗੇ ਵਰਗੇ ਲੱਭੀ ਦੇ ਵੀ ਕਿਹੜੇ ਬੰਦੇ ਗਲਤ ਕੰਮ ਕਰਦੇ ਉਹ ਭੜਕਾਈਏ।
ਮੈਂ ਸਵਾਲ
ਠੋਕਣ ਠਗਾਣ ਵਾਲਾ ਕੰਮ ਬਾਈ ਜ਼ਿਆਦਾ ਹੈ।
ਪ੍ਰਿੰਸ ਭਾਈ, ਕੋਟਕਪੂਰਾ ਕਿੰਨਾ ਕੁ ਅੰਦਰ ਤੁਹਾਡੇ?
ਕੋਟਕਪੂਰਾ ਤੁਸੀਂ ਮੇਰੀਆਂ ਫਿਲਮਾਂ ਦੇਖੋ, ਹਰੇਕ 'ਚ ਜੌੜੀਆਂ ਚੱਕੀਆਂ ਦਾ ਨਾਂ ਹੁੰਦਾ, ਹਰੇਕ 'ਚ ਇੰਟਰਵਿਊ 'ਚ ਕੋਟਕਪੂਰੇ ਦੀ ਗੱਲ ਹੁੰਦੀ ਆ। ਤੇ ਕੋਟਕਪੂਰੇ 'ਚ ਮੈਂ ਜੰਮਿਆ ਪਲਿਆ, ਕੋਟਕਪੂਰੇ ਦੇ ਮੇਰੇ ਯਾਰ ਮਿੱਤਰ ਆ, ਮੇਰੇ ਨਾਲ ਅੱਠ ਦਸ ਜਣੇ ਹੁਣ ਰਹਿੰਦੇ ਆ ਜਿਹੜੇ, ਉਹ ਕੋਟਕਪੂਰੇ ਦੇ ਹੀ ਆ, ਮੇਰੇ ਮੁਹੱਲੇ ਦੇ ਮੇਰੇ ਯਾਰ ਹੀ ਆ ਜਿਹੜੇ ਵੀਹ ਵੀਹ ਸਾਲ ਪੁਰਾਣੇ ਬੇਲੀ, ਪੱਚੀ ਪੱਚੀ ਸਾਲ।
ਸਰ, ਜਿੱਦਾਂ ਕਰੈਕਟਰ ਫਿਲਮ ਵਿੱਚ ਹੈ, ਉਦਾਂ ਦਾ ਕਰੈਕਟਰ ਲਾਈਫ 'ਚ ਵੀ ਹੈ, ਜ਼ਬਰਦਸਤ ਵਾਲਾ ਇੱਕਦਮ
ਨਹੀਂ ਹੁਣ
ਨਹੀਂ, ਰੀਅਲ ਜ਼ਿੰਦਗੀ
ਸਿਰਾ ਲੈਵਲ।
ਨਹੀਂ ਹੈ,
'ਚ ਠੋਕਣ ਠਗਾਣ ਦਾ ਕੰਮ।
ਕੰਮ ਜਿਵੇਂ ਕਿ ਸਿੱਧੀ ਗੱਲ ਹੈਗੀ ਹੈ, ਰੀਅਲ ਜ਼ਿੰਦਗੀ ਠੋਕਰ ਖਾਣ
ਨਹੀਂ ਨਹੀਂ ਨਹੀਂ
ਕੋਈ ਤਾਂ
ਦਾ ਕੰਮ ਹੈਗਾ।
ਨਹੀਂ ਨਹੀਂ ਹੁਣ ਨਹੀਂ, ਉਹ ਕਾਲਜ ਟਾਈਮ ਵੈਸੇ ਸਾਡਾ ਚਾਲੀ ਪੰਤਾਲੀ ਜਣਿਆਂ ਦਾ ਗਰੁੱਪ ਹੁੰਦਾ ਸੀਗਾ ਤੇ ਥੀਏਟਰ ਕਰਦੇ ਸੀ ਅਸੀਂ, ਤੇ ਵੈਸੇ ਹੀ ਕਹਿ ਦਿੰਦੇ ਸੀ ਵੀ ਕਲਾਕਾਰ ਕਾਵਾਂ ਵਾਂਗੂ ਇਕੱਠੇ ਹੋ ਜਾਂਦੇ ਆ, ਤੇ ਨਾ ਹੀ ਕਿਸੇ ਨੂੰ ਮਾੜਾ ਕਹਿੰਦੇ ਸੀ, ਨਾ ਹੀ ਘਵਾਉਂਦੇ ਸੀ, ਤੇ ਬਸ ਮਾਹੌਲ Feeling ਜਿਹੀ 'ਚ ਰਹੀਦਾ ਸੀਗਾ ਵੀ ਠੀਕ ਆ, ਫਿਲਮੀ ਸੀਗੇ ਸ਼ੁਰੂ ਤੋਂ ਅਸੀਂ।
ਨਾ ਬਈ ਕਾਲਜ ਟਾਈਮ ਦੀ ਕੋਈ ਗੱਲ ਹੋਵੇ।
ਜਿਵੇਂ ਨਵਾਜ਼ੁਦੀਨ ਸਿੱਦੀਕੀ ਨੇ ਕਿਹਾ ਕਿ ਮੈਂ ਜਦੋਂ ਦਾ ਆਇਆ ਨਾ ਕੱਬੇ ਜਿਹੇ ਰੋਲ ਮਿਲਨੇ, ਪਰ ਮੇਰੀ ਇੱਛਾ ਸੀ ਕਿ ਮੈਂ ਰੋਮਾਂਟਿਕ ਰੋਲ ਆਏ ਪੂਰੇ ਦੂਜੇ ਲੋਟ ਕਰਕੇ ਆਵਾਂ।
ਨਹੀਂ ਆ ਹੁਣ ਗਾਂਹ ਹੋ ਰਹੀ ਸੈਕਟਰ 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 ਸਤਾਰਾਂ, ਸੈਕਟਰ ਸਤਾਰਾਂ ਸ਼ੁਰੂ ਹੋ ਰਹੀ ਹੈ।
ਨਹੀਂ ਐਦਾਂ ਐਦਾਂ ਸੈਟਿੰਗ ਚ।
ਤੁਸੀਂ warning 'ਚ ਮੇਰੇ ਛੱਲਾ ਵੀ ਪਾਇਆ ਦੇਖਿਆ ਹੋਊਗਾ, ਇਹ ਤਾਂ ਹੀ ਰੱਖਿਆ ਹੋਇਆ ਬਾਈ ਕਹਿੰਦੇ ਅਗਲੀ ਵਿੱਚ ਪੰਮੇ ਦਾ ਰੋਮਾਂਸ ਦਿਖਾਉਣਾ।
ਅੱਛਾ
ਓਏ,
ਅੱਛਾ ਪ੍ਰਿੰਸ ਬਾਈ ਜੀ, ਜਿਵੇਂ ਅਹ, ਗਿੱਪੀ ਗਰੇਵਾਲ ਜੀ ਕਹਿ ਰਹੇ ਸੀਗੇ ਕਿ ਕੈਰੈਕਟਰ ਨੂੰ ਅੰਡਰਸਟੈਂਡ ਕਰਕੇ ਉਸ ਚ ਅਡੈਪਟੇਸ਼ਨ ਨੂੰ ਥੋੜਾ ਟਾਈਮ ਲੈ ਲੈਂਦੇ ਹੋ, ਰੋਮਾਂਟਿਕ ਕੈਰੈਕਟਰ ਲਈ ਟਾਈਮ ਲੱਗੇਗਾ, ਨਹੀਂ ਲੱਗੇਗਾ?
ਜੀ। ਨਹੀਂ ਨਹੀਂ, ਉਹ ਤੇ ਨਾ ਰਿਹਰਸਲ, ਜੇ ਰਿਹਰਸਲ ਕੀਤੀ ਹੁੰਦੀ ਮੰਗਣਾ ਹੀ ਨਹੀਂ ਸੀ।
ਰਿਹਰਸਲ ਕੀਤੀ ਹੋਈ ਹੈ ਸਰ? ਸਰ
ਜਿਹੜੀ ਚੀਜ਼ ਦੇਖੋ ਜਦੋਂ ਭੁੱਖ ਲੱਗੀ ਹੁੰਦੀ ਨਾ ਤੇ ਬੇਹੀ ਰੋਟੀ ਵੀ ਸਵਾਦ ਲੱਗਦੀ ਆ, ਇਸ ਕਰਕੇ ਕੋਈ ਐ ਨਹੀਂ।
ਸਰ ਸਰ ਇੱਕ ਇੱਕ ਹਾਂ ਬਿਲਕੁਲ, ਉਹ ਨਿਰ, ਨਿਰਮਾ ਵਾਲਾ ਸਰ, ਨਿਰਮਾ ਵਾਲਾ।
ਇੱਕ ਇੱਕ ਦੋ ਇੱਕ ਦੋ ਡਾਇਲੋਗ ਜ਼ਰੂਰ ਕਰਿਓ, ਜ਼ਰੂਰ ਜ਼ਰੂਰ ਡਾਇਲੋਗ ਜ਼ਰੂਰ ਪੰਮੇ ਵਾਲੇ।
ਹਾਂ
ਹਾਂ, ਪੰਮੇ ਮੰਜੇ ਲਈ ਜਿਹੜੀ ਗੱਲ ਜ਼ਰੂਰ।
ਓਕੇ। ਕਹਿੰਦਾ ਊ ਮੇਰੇ ਵਾਲੇ ਮੰਜੇ ਤੇ ਤਾਂ ਨਹੀਂ ਬੈਠੇ, ਬੈਠੇ ਹੋ ਵੀ ਨਾ, ਗੋਲੀ ਐਸੀ ਥਾਂ ਤੇ ਮਾਰੂੰਗਾ ਵੀ ਸੱਜੇ ਪੁੜੇ ਨਾਲ ਖੱਬਾ ਪੁੜਾ ਮੈਚ ਨਹੀਂ ਹੋਣਾ। ਕਹਿੰਦਾ ਸ਼ੁਕਰ ਕਰ ਤੂੰ ਗੋਲੀ ਨਾਲ ਮਰ ਗਿਆ, ਨਹੀਂ ਤਾਂ ਤੇਰੇ ਗੁਲਾਬੀ ਕੱਛਾ ਪਵਾ ਕੇ ਉਹਦੇ ਪਿੱਛੇ ਲਿਖਣਾ ਸੀਗਾ ਜੀ ਆਇਆਂ ਨੂੰ।
ਬਈ ਇੱਕ ਆਖ-
ਇੱਕ ਵਾਸ਼ਿੰਗ ਵਾਸ਼ਿੰਗ ਵਾਲਾ ਤੇ ਸੀਟੀ,
ਕਹਿੰਦਾ ਮੈਂ ਕਿਹੜਾ ਗੇਜੇ ਵਾਂਗੂ, ਮੈਂ ਕਿਹੜਾ ਗੇਜੇ ਨਾਲੋਂ ਘੱਟ ਆ। ਬਾਈ ਜੀ ਮਾਰਿਆ, ਜੱਗਾ ਠੋਕਿਆ, ਲੀਲੀ ਫੀਲੀ ਭੜਕਾਏ, ਤਾਂ ਹੀ ਤਾਂ ਮੈਨੂੰ ਕਹਿੰਦੇ ਆ Pamma washing powder, washing powder Pamma, ਦੂਧ ਸੀ ਸਫੇਦੀ ਪੰਮਾ ਲੈ ਆਏ।
ਵਾਹ,
ਇੱਕ ਸੀਟੀ ਸੀਟੀ ਵਾਲੀ ਕਰ ਦੋ।
ਕਹਿੰਦਾ ਇਹ ਇਹਦਾ ਨਾਂ ਸੀਟੀ ਆ, ਇਹ ਕਈ ਤਰ੍ਹਾਂ ਦੀਆਂ ਸੀਟੀਆਂ ਵਜਾ ਲੈਂਦਾ, ਜਿਹੜੀ ਸੀਟੀ ਇਹਦੀ ਮੈਂ ਵਜਾਉਣੀ ਆ ਨਾ, ਉਹ ਨਹੀਂ ਇਹਨੂੰ ਆਉਂਦੀ।
ਬਈ ਇੱਕ ਆਖਰੀ ਸਵਾਲ, ਤੁਸੀਂ ਡਾਇਰੈਕਟਰ ਐਕਟਰ ਹੋ ਜਾਂ ਇੰਪਰੋਵਾਈਜ਼ ਕਰਨਾ ਪਸੰਦ ਕਰਦੇ?
thank you.
ਨਹੀਂ ਨਹੀਂ ਨਹੀਂ, ਮੈਂ ਡਾਇਰੈਕਟਰ ਐਕਟਰ, ਮੈਂ ਕੋਰਾ ਕਰਾਰਾ ਪੰਨਾ, ਉਹ ਜਿਹੜਾ ਬੰਦਾ ਜੋ ਲਿਖ ਲੈਂਦਾ ਉਹ ਹੋ ਜਾਂਦਾ।
ਬਈ ਜਦੋਂ ਫਿਲਮਾਂ ਜੇ ਕਰਦੇ ਫਿਰ ਗਾਲ ਗੁਲ ਤਾਂ ਆਮ ਨਿਕਲ ਜਾਂਦੀ, ਫਿਰ ਐਡਿਟ ਕਰਦੇ ਵਿੱਚ।
ਨਹੀਂ ਗਾਲ ਨਹੀਂ, ਆਪਾਂ ਘਰੇ ਜਿ- ਜਿੰਨੀਆਂ ਕੁ ਜੋ ਚੱਲਦਾ ਉਹਨਾਂ ਕੁ ਉਵੇਂ ਆ, ਗਾਲਾਂ ਗੁਲਾਂ ਤਾਂ ਨਹੀਂ। ਆਪਣੇ ਪੰਜਾਬੀ ਫਿਲਮਾਂ 'ਚ ਐਂ ਗਾਲਾਂ ਤਾਂ ਚੱਲ ਹੀ ਨਹੀਂ ਸਕਦੀਆਂ ਜਿਵੇਂ ਹਿੰਦੀ 'ਚ ਚੱਲਦੀਆਂ ਜਾਂ ਉਵੇਂ। ਆਪਣੇ ਵੀ ਅ, ਸਾਰਿਆਂ ਨੇ ਦੇਖਣਾ ਹੁੰਦਾ, ਆਪਾਂ ਪਰਿਵਾਰਾਂ ਵਾਲੇ ਆ, ਭੈਣਾਂ ਭਰਾਵਾਂ ਵਾਲੇ ਸਾਰੇ, ਤੇ ਉਹ ਜਿੰਨੀ ਕਾਇਮ ਵੀ ਚੱਲਦੀ ਆ ਛੋਟੀ ਮੋਟੀ ਉਵੇਂ ਹੁੰਦੀ ਆ। ਹੁਣ ਆਹ ਦੇਖੋਗੇ ਮੈਨੂੰ ਲੱਗਦਾ ਇਹਦੇ 'ਚ ਤੁਹਾਨੂੰ ਉਹ ਵੀ ਨਹੀਂ ਮਿਲਣੀ ਜਿਹੜੀ ਪਿਛਲੀ warning ਸੀ, ਉਹ 'ਚ ਹਜੇ ਥੋੜ੍ਹਾ ਜਿਹਾ ਸੀ ਉਵੇਂ ਮਾਹੌਲ, ਪਰ ਵੀ ਇਹਦੇ 'ਚ ਤਾਂ ਉਹ ਵੀ ਨਹੀਂ, ਕਿਉਂਕਿ ਅ, ਜਿਹੜਾ ਫੈਮਲੀਆਂ ਹੋਰ ਸਾਰੇ ਹਨਾ, ਵੀ ਪਿਛਲੀ ਵਾਰੀ ਕੁਛ ਕੁ ਸਾਡੀ ਆਡੀਅੰਸ ਸੀ ਜਿਹੜੀ ਉਹਨਾਂ ਨੂੰ ਲੱਗਿਆ ਕੁਛ ਕੁ, ਤੇ ਬਾਕੀ ਜਨਤਾ ਮੰਡੀਰ ਤਾਂ ਉਹ ਭਾਲਦੀ ਹੁੰਦੀ, ਪਰ ਫਿਲਮ ਉਹੀ ਹੈ, ਪੰਮਾ ਉਹੀ ਹੈ।
ਸਰ ਦੁਬਾਰਾ ਸਰ ਦੁਬਾਰਾ ਰੀਬਰਥ ਹੋਇਆ ਸਰ, ਫਿਲਮ ਰੀਬਰਥ ਹੋਇਆ, ਕੀ ਕਹਿਣਾ ਸਰ?
ਮਾਹੌਲ ਉਹੀ।
ਬਸ ਆਪਾਂ ਕਰਮਾਂ ਵਾਲੇ ਆ ਜਿਹੜੇ ਦੁਬਾਰਾ ਜੰਮ ਗਏ।
ਦੁਬਾਰਾ ਜੰਮੇ।
ਬੰਦਾ ਮਰ ਕੇ ਜਿਉਂਦਾ ਹੋ ਜੇ, ਇਦੋਂ ਵੱਡੀ ਕੀ ਗੱਲ ਹੈ।
ਗਿੱਪੀ ਬਾਈ ਕਹਿੰਦੇ ਮੈਂ ਜਿਉਂਦਾ ਕੀਤਾ, ਇਹਨੇ ਅੱਗੇ ਜਾ ਕੇ ਬਹੁਤ ਮਾਰੇ।
ਹਾਂ
ਨਹੀਂ, ਗਿੱਪੀ ਬਾਈ ਕਹਿੰਦੇ, ਉਹ ਕਹਿੰਦੇ ਨੇ ਤਾਇਆ, ਮੈਂ ਕਿਹਾ ਤਾਇਆ ਨਹੀਂ, ਚਾਚਾ ਕਹੋ ਨਾ, ਇਹ
ਹਾਂ, ਸਾਡੇ ਨਾ ਘਰਾਂ ਦੇ ਪਿਛਲੇ ਪਾਸੇ ਮਾਤਾ।